ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਇੱਕ ਬਿਆਨ ਨੇ ਸੂਬੇ ਭਰ ਦੇ ਮੁਲਾਜ਼ਮ ਅਤੇ ਪੈਨਸ਼ਨਰਸ ਦੇ ਵਿੱਚ ਨਵੀਂ ਚਰਚਾ ਛਿੜ ਗਈ ਹੈ। ਹਰਪਾਲ ਸਿੰਘ ਚੀਮਾ ਨੇ ਇੱਕ ਪ੍ਰੋਗਰਾਮ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚ ਵੱਡਾ ਸੁਧਾਰ ਹੋਇਆ ਹੈ ਅਤੇ ਉਹ ਜਲਦੀ ਹੀ ਜਿਹੜਾ ਹੈ ਇੱਕ ਵਾਅਦਾ ਕੀਤਾ ਸੀ, ਜਿਹੜੀ ਹੈ ਲਾਸਟ ਜਿਹੜੀ ਹੈ ਗਰੰਟੀ ਰਹਿੰਦੀ ਸੀ ਮਾਨ ਸਰਕਾਰ ਦੀ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਣ ਦਾ, ਉਹ ਵਾਅਦਾ ਜਲਦੀ ਹੀ ਪੂਰਾ ਕਰਾਂਗੇ। ਇਹ ਬਿਆਨ ਆਉਣ ਤੋਂ ਬਾਅਦ ਮੁਲਾਜ਼ਮ ਵੀ ਕਿਤੇ ਨਾ ਕਿਤੇ ਆਸ ਕਰ ਰਹੇ ਹੈ ਕਿ ਵੀ ਚੀਮਾ ਸਾਹਿਬ ਦਾ ਖਜ਼ਾਨਾ ਇੰਨਾ ਭਰ ਗਿਆ ਤੇ ਫਿਰ ਸ਼ਾਇਦ ਪੰਜਾਬ ਦੇ ਮੁਲਾਜ਼ਮ ਵੱਲ ਵੀ ਜਿਹੜਾ ਹੈ ਉਹ ਧਿਆਨ ਦੇਣਗੇ। ਨਾਲ ਹੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਆਪਣੇ ਬਿਆਨ ਨੂੰ ਅੱਗੇ ਰੱਖਦੇ ਇਹ ਵੀ ਕਿਹਾ ਹੈ ਵੀ ਮਾਨ ਸਰਕਾਰ ਨੇ ਜਿੰਨਾ ਜਿਹੜੇ ਸਮਾਂ 3.5 ਸਾਲਾਂ ਦੇ ਵਿੱਚ ਕਮਾਇਆ, ਇਕੱਠਾ ਕੀਤਾ, ਪਿਛਲੀ ਕਾਂਗਰਸ ਸਰਕਾਰ ਪੂਰੇ 5 ਸਾਲਾਂ ਦੇ ਵਿੱਚ ਉਹਨਾਂ ਰੈਵਨਿਊ ਇਕੱਠਾ ਨਹੀਂ ਕਰ ਸਕੇ। ਚੀਮਾ ਸਾਹਿਬ ਦਾ ਭਾਵ ਵੀ ਪਿਛਲੀ ਕੈਪਟਨ ਸਰਕਾਰ ਜਿਹੜੀ ਕਿ ਪਿਛਲੀਆਂ ਸਰਕਾਰਾਂ ਤੋਂ ਕਿਤੇ ਵੱਧ ਉਹਨਾਂ ਨੂੰ ਟੈਕਸ ਤੇ ਸਾਰਾ ਕੁਝ ਹਾਸਲ ਹੋ ਰਿਹਾ ਹੈ ਤੇ ਖਜ਼ਾਨਾ ਉਹਨਾਂ ਦਾ ਭਰਪੂਰ ਹੈ। ਇਹ ਚੀਮਾ ਸਾਹਿਬ ਨੇ ਬੜਾ ਜਿਹੜਾ ਬਿਆਨ ਦਿੱਤਾ ਹੈ। ਤੇ ਹੁਣ ਸੁਨਾਮ ਦੇ ਪਿੰਡ ਚੱਠਾ ਨਹੇੜਾ ਗਏ ਸੀ, ਜਿੱਥੇ ਉਹਨਾਂ ਨੇ ਇੱਕ ਪੰਚਾਇਤ ਘਰ ਦਾ ਉਦਘਾਟਨ ਕੀਤਾ ਤੇ ਉਸ ਵੇਲੇ ਉਹਨਾਂ ਨੇ ਇਹ ਵੱਡਾ ਬਿਆਨ ਦਿੱਤਾ। ਗੱਲ ਇੱਥੇ ਹੀ ਖਤਮ ਨਹੀਂ ਕੀਤੀ, ਚੀਮਾ ਸਾਹਿਬ ਨੇ ਇੱਕ ਹੋਰ ਅਹਿਮ ਗੱਲ ਕਹੀ ਹੈ ਵੀ ਪੰਜਾਬ ਦੇ ਕੋਲ ਜਿਹੜਾ ਕਿ ਲੋਕ ਟੈਕਸ ਦੇਣ ਦੇ ਵਿੱਚ ਪੂਰਾ ਸਹਿਯੋਗ ਜਿਹੜਾ ਹੈ ਸਰਕਾਰ ਕਰ ਰਹੀ ਹੈ, ਜਿਹਦੇ ਕਰਕੇ ਪੰਜਾਬ ਦਾ ਖਜ਼ਾਨਾ ਜਿਹੜਾ ਹੈ ਭਰਿਆ ਰਿਹਾ ਹੈ। ਉਹਨਾਂ ਨੇ ਕਿਹਾ ਵੀ ਲੋਕਾਂ ਦੀ ਮਿਹਨਤ ਦਾ ਇੱਕ ਇੱਕ ਪੈਸਾ ਜਿਹੜੀ ਇਮਾਨਦਾਰੀ ਦੇ ਨਾਲ ਉਹ ਇਕੱਠਾ ਕਰਕੇ ਉਹ ਟੈਕਸ ਦੇ ਲਈ ਦੇ ਰਹੇ ਨੇ, ਉਹਨਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਪੰਜਾਬ ਦੇ ਵਿਕਾਸ ਦੇ ਉੱਪਰ ਖਰਚ ਕੀਤਾ ਜਾਊਗਾ। ਇਹ ਬਿਆਨ ਆਉਣ ਤੋਂ ਬਾਅਦ ਪੰਜਾਬ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਤੇ ਉਹਨਾਂ ਦੀ ਸਾਰੀ ਲੀਡਰਸ਼ਿਪ ਨੇ ਜਿਹੜੀ ਹੈ ਆਸ ਜਤਾਈ ਹੈ ਵੀ ਜੇ ਖਜ਼ਾਨਾ ਮੰਤਰੀ ਜਿਹੜਾ ਇਹ ਕਹਿ ਰਹੇ ਨੇ ਵੀ ਪੰਜਾਬ ਦਾ ਖਜ਼ਾਨਾ ਭਰਿਆ, ਤੇ ਫਿਰ ਜਿਹੜੇ ਮੁਲਾਜ਼ਮ ਪਿੱਛੇ ਕਈ ਮਹੀਨਿਆਂ ਤੋਂ ਸੜਕੀ ਸੰਘਰਸ਼ ਲੜ ਰਹੇ ਨੇ, ਇਸੇ ਤਰ੍ਹਾਂ ਕਾਨੂੰਨੀ ਸੰਘਰਸ਼ ਲੜ ਰਹੇ ਨੇ, ਤੇ ਚੀਮਾ ਸਾਹਿਬ ਉਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਪ੍ਰੇਮ ਚਾਵਲਾ ਜੀ ਨੇ ਉਹਨਾਂ ਨੇ ਇਹ ਵੀ ਕਿਹਾ ਹੈ ਵੀ ਖੁਸ਼ੀ ਦੀ ਗੱਲ ਹੈ ਵੀ ਸਾਡਾ ਪੰਜਾਬ ਦਾ ਖਜ਼ਾਨਾ ਭਰਿਆ ਹੈ, ਪਰ ਨਾਲ ਹੀ ਉਹਨਾਂ ਨੇ ਅਫਸੋਸ ਜ਼ਾਹਿਰ ਕੀਤਾ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਦੀਆਂ ਚਾਰ ਕਿਸ਼ਤਾਂ ਜਿਹੜੀਆਂ ਨੇ ਕੇਂਦਰ ਤੇ ਹੋਰ ਸੂਬਿਆਂ ਤੋਂ ਘੱਟ ਮਿਲ ਰਹੀਆਂ ਨੇ। 13% ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਘੱਟ ਮਿਲਦਾ ਹੈ। ਅਰਥ ਇਹ ਵੀ ਹੈ ਉਹਨਾਂ ਨੂੰ ਪ੍ਰਤੀ ਮਹੀਨਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਇਸ ਦੇ ਲਈ ਜੇ ਖਜ਼ਾਨਾ ਭਰਿਆ, ਜਿਵੇਂ ਚੀਮਾ ਸਾਹਿਬ ਨੇ ਕਿਹਾ ਹੈ, ਘੱਟੋ ਘੱਟ ਉਹਨਾਂ ਨੂੰ ਡੀਏ ਤਾਂ ਦਿੱਤਾ ਜਾਵੇ। ਔਰ ਪ੍ਰੇਮ ਚਾਵਲਾ ਹੋਰਾਂ ਨੇ ਇਹ ਵੀ ਕਿਹਾ ਹੈ, ਜੇ ਖਜ਼ਾਨਾ ਭਰਿਆ ਹੋਇਆ ਹੈ ਤਾਂ ਉਹਨਾਂ ਨੂੰ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਜਿਹੜੀ ਹੈ ਸ਼ਕਤੀ ਜਿਹੜੀਆਂ ਕਿਸ਼ਤਾਂ ਤੇ 42 ਮਹੀਨੇ ਦੀਆਂ ਕਿਸ਼ਤਾਂ ਬਣਾ ਕੇ ਏਰੀਅਰ ਕਿਉਂ ਦਿੱਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਦੀ ਮੰਗ ਜਿਹੜੀ ਹੈ ਕੀਤੀ ਹੈ ਵੀ ਜੇ ਕੋਈ ਸਮੱਸਿਆ ਨਹੀਂ ਜਿਹੜੀ ਫਾਈਨਾਂਸ ਦੀ ਹੈ ਤੇ ਸਾਡੀ ਪੁਰਾਣੀ ਪੈਨਸ਼ਨ ਦੀ ਵੀ ਬਹਾਲ ਕੀਤੀ ਜਾਵੇ।
ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਫੈਸਲਿਆਂ ਦੇ ਤਹਿਤ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਪੰਜਾਬ ਸਕੇਲ ਵੀ ਦਿੱਤੇ ਜਾਣ ਤੇ ਪੈਨਸ਼ਨਰਸ ਨੂੰ 2.59 ਗੁਣਾ ਨਾਲ ਉਹਨਾਂ ਦੇ ਜਿਹੜੇ ਪੈਨਸ਼ਨ ਸੋਧੀਆਂ ਜਾਣ। ਠੇਕਾ ਅਤੇ ਆਊਟਸੋਰਸ ਦੇ ਕੰਮ ਕਰਦੇ ਮੁਲਾਜ਼ਮ ਜਿਹੜੇ ਰੈਗੂਲਰ ਕੀਤੇ ਜਾਣ। 15/1/15 ਦਾ ਜਿਹੜਾ ਪੱਤਰ ਹੈ ਰੱਦ ਕਰਕੇ ਰੈਗੂਲਰ ਭਰਤੀ ਕੀਤੀ ਜਾਵੇ। ਮੁਲਾਜ਼ਮਾਂ ਨੂੰ ਜਿਹੜੇ ਪਹਿਲੇ 3 ਸਾਲ ਵੀ ਜਿਹੜੀਆਂ ਪੂਰੀਆਂ ਤਨਖਾਹਾਂ ਦਿੱਤੀਆਂ ਜਾਣ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਚੈਨਲ ਨਾਲ ਬਣੇ ਰਹਿਣਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।